ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਤਰਨਤਾਰਨ ਸਾਈਡ ਦਾ ਟੂਰ ਸੀਗਾ ਜੀ, ਜੀਰਾ ਤਰਨਤਾਰਨ ਸਾਈਡ ਦਾ ਸੁਬਾਹ ਗਰੁੱਪ 'ਚ ਪਾਇਆ ਹੀ ਸੀਗਾ ਜੀ ਆਪਾਂ। ਤੇ ਆਪਾਂ ਟੂਰ ਕਰਦੇ ਹੀ ਰਹਿੰਦੇ ਹਾਂ ਜੀ ਪੰਜਾਬ ਦੇ, ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਤੁਸੀਂ ਮੇਰੇ ਨੰਬਰ 9815844096 ਤੇ ਮੈਸੇਜ ਕਰਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਮੈਨੂੰ ਜ਼ਰੂਰ ਭੇਜ ਦਿਓ ਜੀ। ਜਿਹੜਾ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ, ਜਿਹਦੇ ਪਸ਼ੂ ਰਿਪੀਟਰ ਹੈ ਜਾਂ ਕੋਈ ਹੋਰ ਦਿੱਕਤ ਆ, ਸਿਹਤ ਨਹੀਂ ਬਣ ਰਹੀ ਪਸ਼ੂਆਂ ਦੀ, ਜਾਂ ਕੋਈ ਪਸ਼ੂ 'ਚ ਕੋਈ ਵੀ ਦਿੱਕਤ ਆ ਜੀ ਪਸ਼ੂਆਂ ਸੰਬੰਧੀ, ਆਪਣੇ ਨਾਲ ਤੁਸੀਂ ਗੱਲ ਕਰ ਸਕਦੇ ਆ ਜੀ। ਤੇ ਜੇ ਆਪਾਂ ਨੂੰ ਬੁਲਾਉਣਾ ਚਾਹੁੰਦੇ ਆ ਤਾਂ ਮੇਰਾ ਨੰਬਰ 9815844096 WhatsApp number ਆ ਜੀ। ਜਿਵੇਂ ਅੱਜ ਹੁਣ ਇਹ ਬਾਈ ਮੇਰਾ ਆਪਣੇ ਨਾਲ ਐਡ ਸੀਗਾ, ਗਰੁੱਪ 'ਚ ਵੀ ਸੀਗਾ ਜੀ। ਬਾਈ ਦਾ ਨੰਬਰ ਮੈਂ ਖਹਿਰਾ ਤਰਨਤਾਰਨ ਨਾਂ ਦੇ ਐਡ ਕੀਤਾ ਸੀਗਾ ਜੀ ਗਰੁੱਪ 'ਚ। ਅੱਜ ਬਾਈ ਦੇ ਘਰੇ ਆਏ ਆ ਜੀ, ਤੇ ਬਾਈ ਦੀ ਆ ਜਿਹੜੀ ਸਾਹਮਣੀ ਗਾਂ ਜੀ, ਇਹਨੂੰ ਅੱਜ ਤੁਸੀਂ ਯਕੀਨ ਮੰਨੋ ਵੀ 5 ਸਾਲ ਹੋ ਗਏ ਜੀ ਸੂਈ ਨੂੰ, ਪੂਰੇ ਪੂਰੇ 5 ਸਾਲ। ਪਿੰਡ ਕਿਹੜਾ ਬਾਈ ਜੀ ਇਹ?
ਪਿੰਡ ਬਨਵਾਲੀਪੁਰ।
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 ਬਨਵਾਲੀਪੁਰ। ਇਹ ਦੂਜਾ ਟੋਲ ਪਲਾਜ਼ੇ ਤੋਂ, ਜਿਹੜਾ ਮੇਨ ਟੋਲ ਪਲਾਜ਼ਾ ਦਰਬਾਰ ਸਾਹਿਬ ਜਾਂਦਿਆਂ ਨੂੰ ਆਉਂਦਾ ਜੀ, ਉਹਦੇ ਤੋਂ ਸਾਈਡ ਤੇ ਆ ਜੀ 5-6 ਕਿਲੋਮੀਟਰ ਖੱਬੇ ਹੱਥ ਸੱਜੇ ਹੱਥ। ਤੇ ਇਹ ਗਾਂ ਤੇ ਬਾਈ ਤੇ ਸਪੈਸ਼ਲ ਆਏ ਸੀ। ਬਾਈ ਨੂੰ 2 ਦਿਨ ਹੋ ਗਏ ਸੀ ਕਾਲ ਕਰਦੇ ਨੂੰ। ਬਾਈ ਨੇ ਚਲੋ ਆਪਣੀ ਵਾਹ ਹਜੇ ਤੱਕ ਪੂਰੀ ਲਾਈ ਹੈ ਜੀ, ਕੋਈ ਐ ਨਹੀਂ ਵੀ ਕੋਈ ਟ੍ਰੀਟਮੈਂਟ ਹੋਇਆ ਨਹੀਂ, ਸਾਰਾ ਕੁਝ ਹੋਇਆ, ਪਰ ਇਹਦੀ ਗਾਂ ਦੀ ਓਵਰੀ ਬਹੁਤ ਜ਼ਿਆਦਾ ਛੋਟੀ ਹੋਈ ਪਈ ਹੈ ਜੀ, ਠੀਕ ਹੈ। ਤੇ ਸਿਹਤ ਪੱਖੋਂ ਗਾਂ ਸਹੀ ਹੈ ਜੀ। ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਗਾਂ ਹਜੇ ਵੀ ਦੁੱਧ ਦੇ ਰਹੀ ਹੈ ਜੀ 3 ਕਿਲੋ ਦੋਵਾਂ ਟਾਈਮਾਂ ਦਾ, ਜਿਵੇਂ ਸਾਹੀਵਾਲ ਕ੍ਰਾਸ ਗਾਂ ਜੀ, ਤੇ ਨਹੀਂ ਤਾਂ HF ਗਾਂ ਵੀ 5 ਸਾਲ ਸੂਈ ਨੂੰ ਹੋ ਗਏ ਤਾਂ ਬਹੁਤ ਘੱਟ ਚਾਂਸ ਹੁੰਦੇ ਆ ਵੀ ਪਸ਼ੂ ਦੁੱਧ ਦੇਵੇ, ਤੇ ਅਗਲਾ ਵੀ ਅੱਕ ਕੇ ਪਸ਼ੂ ਛੱਡ ਦਿੰਦਾ ਜੀ। ਤੇ ਬਾਈ ਦੀ ਸਿਫਤ ਵੇਖੋ ਤੁਸੀਂ ਵੀ ਗਾਂ 1.5-1.5 ਕਿਲੋ ਦੁੱਧ ਦਿੰਦੀ ਹੈ। ਬਹੁਤ ਬੰਦਿਆਂ ਨੇ ਇਹਨੂੰ ਕਿਹਾ ਵੀ ਹੈ ਵੀ ਇਹਨੂੰ ਛੱਡ ਦੇ ਯਾਰ, ਇਹਨੂੰ ਫੜਾ ਦੇ ਹਨਾ, ਪਰ ਬਾਈ ਦੀ ਜਿੱਦ ਆ ਵੀ ਆਪਾਂ ਇਹਨੂੰ ਗੱਭਣ ਕਰਨਾ ਜੀ, ਠੀਕ ਹੈ। ਇਹਦੀ ਓਵਰੀ
ਮਿਲਦੀ ਵੀ ਜੀ ਡਿੰਗ ਡਿੰਗ ਕੇ ਆ।
ਡਿੰਗ ਕੇ ਆ।
ਹਾਂ, ਸਵੇਰੇ ਸੁਬਾਹ ਵੀ ਜਦੋਂ ਚੋਣੇ ਦੋਵੇਂ ਟਾਈਮ।
ਅੱਛਾ, ਉਵੇਂ ਦੋਵੇਂ ਟਾਈਮ ਚੋਣੇ ਆ ਜੀ, ਹੈਂ।
ਹਾਂਜੀ, ਹਾਂਜੀ ਹਾਂਜੀ।
1.5-1.5 ਕਿਲੋ ਦੁੱਧ ਦੇ ਰਹੀ ਹੈ ਹਨਾ। ਤੇ ਦੁੱਧ ਵੀ ਐ ਮੱਝਾਂ ਵਰਗਾ ਜੀ, ਐ ਪੂਰਾ ਵਧੀਆ ਦੁੱਧ ਆ।
ਹਾਂਜੀ ਹਾਂਜੀ।
ਹੁਣ ਅਸੀਂ ਮੰਨ ਕੇ ਚੱਲੋ ਵੀ ਬਾਈ ਕਹਿੰਦਾ ਵੀ ਪੂਰੀ ਫੈਟ ਆਉਂਦੀ ਹੈ ਜੀ, ਠੀਕ ਹੈ। ਬਾਈ ਦੁੱਧ ਤੇ ਹੀ ਕੰਮ ਕਰਦਾ ਜੀ ਸਪੈਸ਼ਲ। ਬਾਈ ਪਹਿਲਾਂ ਕਤਰ ਸੀਗਾ ਜੀ, ਤੇ ਹੁਣ ਇੱਧਰ ਆ ਕੇ ਇਹਨਾਂ ਨੇ ਕੰਮ ਵਧਾਉਣਾ। ਹਜੇ ਤਾਂ ਚਲੋ 5-6 ਪਸ਼ੂ ਹੀ ਆ, ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਉਵੇਂ ਹੀ ਸੈਟਅਪ ਬਣਾਇਆ ਹੋਇਆ, ਤੁਸੀਂ ਦੇਖ ਹੀ ਸਕਦੇ ਆ ਵੀ ਫਾਰਮ ਦੇ ਹਿਸਾਬ ਨਾਲ ਜਿਵੇਂ ਬਣਾਇਆ ਹੁੰਦਾ ਉਹ ਖੜਨ ਵਾਸਤੇ ਪਸ਼ੂਆਂ ਦੇ। ਤੇ ਮੰਨ ਲਓ ਇਹ ਗਾਂ ਤੇ ਬਾਈ ਇੰਨਾ ਕੁ ਮੱਥਾ ਮਾਰ ਚੁੱਕਿਆ ਜੀ ਵੀ ਬਾਈ ਕਹਿੰਦਾ ਵੀ ਜੇ ਹੁਣ ਤੱਕ ਜਿੰਨੇ ਪੈਸੇ ਮੈਂ ਇਹਦੇ ਤੇ ਖਰਚ ਕਰਤੇ ਵੀ ਇੱਕ ਗਾਂ ਆ ਜਾਣੀ ਸੀਗੀ। ਮੰਨ ਲਓ ਵੀ ਕਹਿੰਦੇ ਇਹਨੂੰ ਜ਼ਰੂਰ ਆ ਵੀ ਤੁਸੀਂ ਇਹਨੂੰ ਵੇਚ ਦਿਓ, ਪਰ ਕਿਸੇ ਚੀਜ਼ ਨਾਲ ਪਿਆਰ ਹੁੰਦਾ ਕਿਸੇ ਪਸ਼ੂ ਨਾਲ ਜੀ, ਠੀਕ ਹੈ। ਤੇ ਬਾਈ ਨੇ ਹਜੇ ਤੱਕ ਵੀ ਇਹ ਗਾਂ ਰੱਖੀ ਵੀ ਹੈ ਵੀ ਪੂਰੀ ਵਾਹ ਇਹ ਕਹਿੰਦੇ ਵੀ ਲਾਵਾਂਗੇ ਆਪਾਂ ਵੀ ਜਿੱਥੋਂ ਤੱਕ ਹੋ ਸਕਿਆ ਵੀ ਗਾਂ ਗੱਭਣ ਕਰਨੀ ਹੈ ਜੀ। ਤੇ ਪ੍ਰਮਾਤਮਾ ਵੀ ਸੁਣਦਾ ਜੀ, ਐਡੀ ਗੱਲ ਨਹੀਂ ਜੇ ਸੱਚੀ ਨੀਤ ਆ ਆਪਣੀ ਤੇ ਗਾਂ ਗੱਭਣ ਜ਼ਰੂਰ ਹੋਊਗੀ ਜੀ। ਬਾਈ ਨੂੰ ਕਵਾਂਗੇ ਵੀ ਗਰੁੱਪ 'ਚ ਵੀਡੀਓ ਪਾਵੇ ਜੀ, ਪ੍ਰਮਾਤਮਾ ਮਿਹਰ ਕਰੇ 100% ਗਾਂ ਗੱਭਣ ਹੋ ਜਾਊਗੀ ਜੀ, ਐਡੀ ਗੱਲ ਨਹੀਂ। ਮੈਨੂੰ ਕੋਈ ਬਾਹਲਾ ਇਸ਼ੂ ਨਹੀਂ ਲੱਗਿਆ ਗਾਂ 'ਚ। ਬਾਕੀ ਹੀਟ ਵੀ 20 ਦਿਨਾਂ ਬਾਅਦ ਪ੍ਰੋਪਰ ਕੱਢ ਰਹੀ ਹੈ। ਸਹੀ 20 ਦਿਨਾਂ ਬਾਅਦ ਹੀਟ 'ਚ ਆ ਜਾਂਦੀ ਬਾਈ, ਤੇ 2-3 ਦਿਨ ਹੀ ਹੀਟ ਰੱਖਦੀ ਹੈ ਨਾ, ਹੀਟ ਵੀ ਨਹੀਂ ਲੰਮੀ ਰੱਖਦੀ ਹੈ ਨਾ।
ਹਾਂਜੀ ਵੀਰ ਜੀ, 20 ਦਿਨਾਂ ਬਾਅਦ ਆਉਂਦੀ ਹੈ। ਹਾਂਜੀ ਹਾਂਜੀ। ਨਾ ਨਾ, ਹੀਟ ਵੀ ਲੰਮੀ ਦਾ ਨਾ ਕੋਈ ਬਲੱਡ ਹੀ ਮਾਰਦੀ।
ਤੇ ਮਿਨਰਲ ਮਿਕਸਚਰ ਬਹੁਤ ਪਾਇਆ ਬਾਈ।
ਵੀਰ ਜੀ CRS ਵੀ ਹੋ ਗਿਆ, ਰੈਪਰੋ ਕੈਨ ਜਿਹੜਾ ਹੁੰਦਾ ਉਹ ਵੀ ਪਾਇਆ ਇਹਨੂੰ।
ਹਾਂ ਹਾਂਜੀ, ਅੱਛਾ ਉਹ ਵੀ ਪਾਇਆ।
ਹਾਂਜੀ ਹਾਂਜੀ।
ਜਿਹੜਾ ਮੈਂ ਟ੍ਰੀਟਮੈਂਟ ਤੁਹਾਨੂੰ ਲਿਖ ਕੇ ਦਿੱਤਾ ਇਹ ਤਾਂ ਨਹੀਂ ਪਾਇਆ ਇਦੋਂ ਪਹਿਲਾਂ?
ਨਹੀਂ ਨਹੀਂ, ਇਹ ਨਹੀਂ ਪਾਇਆ ਵੀਰ ਜੀ।
ਜਾਂ ਜਿਹੜੀ ਸੈਂਕਰੋ ਕੀਤੀ ਆ ਉਹ ਤੁਸੀਂ ਹੀਟ ਤੋਂ 10 ਦਿਨਾਂ ਬਾਅਦ ਤਾਂ ਨਹੀਂ ਕੀਤੀ ਸੀ ਨਾ?
ਨਹੀਂ ਨਹੀਂ ਵੀਰ ਜੀ, ਉਹ ਨਹੀਂ ਕੀਤੀ ਆਪਾਂ।
ਉਹ ਵਿੱਚ ਵਿਚਾਲੇ ਕਰਤੀ ਹੈ ਨਾ, ਉਹ ਚ ਕਈ ਵਾਰੀ ਸਿਸਟਮ ਨਹੀਂ ਸਹੀ ਆਉਂਦਾ ਜੀ, ਪਸ਼ੂ ਹੀਟ ਨਹੀਂ ਸਹੀ ਕੱਢਦਾ। ਸੈਂਕਰੋ ਜਿਹਨੇ ਹੀਟ ਸਹੀ ਨਹੀਂ ਕੱਢੀ ਹੋਣੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਦੂਜਾ ਜਦੋਂ ਸੂਈ ਆ ਉਦੋਂ ਕੋਈ ਦਿੱਕਤ ਤਾਂ ਨਹੀਂ ਆਈ ਸੀ, ਹਨਾ?
ਨਹੀਂ ਨਹੀਂ ਵੀਰ ਜੀ, ਇਹ ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਦੱਸਿਆ ਜੀ, ਓਵਰੀ ਇਹਦੀ ਗਾਂ ਦੀ ਛੋਟੀ ਹੋ ਚੁੱਕੀ ਹੈ ਤੇ ਉਹਦੇ ਵਾਸਤੇ ਬਾਈ ਨੂੰ ਸਪਲੀਮੈਂਟ ਲਿਖ ਕੇ ਦਿੱਤਾ ਜੀ। ਕਈ ਬਾਈ ਕਹਿ ਦਿੰਦੇ ਆ ਵੀ ਸਪਲੀਮੈਂਟ ਦੱਸਿਆ ਕਰੋ ਜੀ, ਹਰੇਕ ਪਸ਼ੂ ਦਾ ਆਪਦਾ ਆਪਦਾ ਸਪਲੀਮੈਂਟ ਹੁੰਦਾ ਜੀ, ਤਾਂ ਕਰਕੇ ਸਪਲੀਮੈਂਟ ਆਪਾਂ ਮੰਨ ਲਓ ਵੀਡੀਓ 'ਚ ਨਹੀਂ ਬੋਲਦੇਗੇ। ਜੇ ਤੁਹਾਨੂੰ ਲੋੜ ਹੁੰਦੀ ਹੈ ਤਾਂ ਫੋਨ ਕਰਕੇ ਪੁੱਛ ਲਿਆ ਕਰੋ, ਕੋਈ ਦਿੱਕਤ ਨਹੀਂ ਜੀ ਆਪਾਂ ਨੂੰ, ਜਦੋਂ ਮਰਜ਼ੀ ਕਾਲ ਕਰੋ, ਐਨੀ ਟਾਈਮ ਕਾਲ ਕਰੋ। ਜਿੰਨੇ ਵੀ ਆਪਣੇ ਕਸਟਮਰ ਆ, ਜਿੰਨੇ ਬੰਦੇ ਆਪਣੇ ਨਾਲ ਜੁੜੇ ਆ, ਕੋਈ ਵੀ ਬੰਦਾ ਆਪਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਯਾਰ ਸਾਡਾ ਫੋਨ ਨਹੀਂ ਚੱਕਿਆ ਹੈਗਾ। ਬਾਈ ਕਦੇ ਹੋਇਆ ਤਾਂ ਨਹੀਂ, ਤੁਸੀਂ ਵੀ ਪਹਿਲਾਂ ਗੱਲ ਕਰਦੇ ਰਹੇ ਹਨਾ?
ਨਾ ਨਾ, ਨਹੀਂ ਨਹੀਂ ਵੀਰ ਜੀ, ਕੋਈ ਚੱਕਰ ਨਹੀਂ ਇਹੋ ਜਿਹਾ।
ਹਾਂ ਹਾਂ, ਵੀ ਆਏ ਤਾਂ ਚੱਲ ਆਪਾਂ ਹੋਣੀ ਆ ਤੁਹਾਡੇ ਹਨਾ, ਗੱਲ ਤਾਂ ਆਪਣੀ ਮੇਰੇ ਨਾਲ ਬਹੁਤ ਵਾਰੀ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ ਵਾਰੀ ਗੱਲ ਹੋਈ ਹੈ ਬਾਈ ਨਾਲ, ਪਰ ਇਹ ਦਿੱਕਤ ਨਹੀਂ ਵੀ ਆਪਾਂ ਕਦੇ ਫੋਨ ਨਾ ਚੱਕਾਂਗੇ ਜੀ, ਆਪਣੀ ਡਿਊਟੀ ਆ।
ਹਾਂਜੀ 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 ਵੀਰ ਜੀ।
ਹਾਂ, ਇੰਨਾ ਜ਼ਰੂਰ ਆ ਵੀ ਕਈ ਵਾਰੀ ਕਹਿ ਦਈਦਾ ਵੀ ਆਪਾਂ ਬਿਜ਼ੀ ਆ ਜੀ ਤੇ ਬਾਅਦ ਚ ਕਾਲ ਕਰ ਲਿਓ ਜੀ। ਹਾਂ, ਉਹ ਚੱਲ ਇੰਨਾ ਕੁ ਤਾਂ ਹੋ ਜਾਂਦਾ ਕਿ ਵੀਰੇ ਬੰਦਾ ਬਿਜ਼ੀ ਹੁੰਦਾ ਜੀ। ਇੱਕ ਬਾਈ ਕੋਲੇ ਨੀਲੀ ਰਾਵੀ ਮੱਝ ਆ ਜੀ, ਇਹ ਗੱਭਣ ਆ 6.5 ਮਹੀਨਿਆਂ ਦੀ ਜੀ। ਬਾਈ ਨੇ ਹੁਣ ਦੁੱਧ ਤੇ ਹੀ ਕੰਮ ਕਰਨਾ ਜੀ ਮੇਨ, ਠੀਕ ਹੈ ਜੀ। ਤੇ ਦੁੱਧ ਵੀ ਵਧੀਆ ਬਾਈ ਕਹਿੰਦੇ ਵੀ ਵਧੀਆ ਰੇਟ ਮਿਲਦਾ, ਜਿਵੇਂ ਆ ਮੱਝ ਦਾ ਦੁੱਧ ਬਾਈ ਕਹਿੰਦੇ 70 ਰੁਪਏ ਦੁੱਧ ਪੈ ਰਿਹਾ ਇੱਧਰ ਤੇ ਗਾਂ ਦਾ 40 ਰੁਪਏ ਜੀ। ਆਹ ਮੱਝ ਆਪਾਂ ਚੈੱਕ ਕਰਤੀ ਹੈ ਜੀ ਅੱਜ, 3 3.5 ਮਹੀਨਿਆਂ ਦੀ ਗੱਭ ਹੈ ਤੇ ਇਹ ਗਾਂ ਦੇ ਹਜੇ 2 ਮਹੀਨੇ ਹੋਏ ਆ ਜੀ ਪਾਈਪਰ ਦਾ ਸੀਮਨ ਲਵਾਏ ਨੂੰ, ਠੀਕ ਹੈ। ਤੇ ਬਾਈਪਾਸ ਫੈਟ ਦੀ ਲੋੜ ਆ ਜੀ, ਬਾਈਪਾਸ ਫੈਟ ਥੋੜਾ ਜਿਹਾ ਮੰਨ ਲਓ ਹਰੇਕ ਬੰਦਾ ਨਹੀਂ ਪਾਉਂਦਾਗਾ, ਜਿਵੇਂ ਆਹ ਗਾਂ ਨੂੰ ਸ਼ਾਰਕਾ ਫਰੋਲ Vet ਤੇ ਬਾਈਪਾਸ ਫੈਟ ਲਿਖੀ ਅੱਜ ਵੀ ਇਹਦੀ ਸਿਹਤ ਬਣ ਜੇ। ਇਹ ਬਾਈ ਤੁਹਾਡੇ ਕੋਲ ਹੀ ਪਹਿਲਾਂ ਸੂਈ ਹੈ ਕਿ ਤੁਸੀਂ ਲਈ ਹੈ ਗਾਂ ਇਹ?
ਨਹੀਂ ਵੀਰ ਜੀ, ਆਪਾਂ ਇਹ ਐਰਕੀ ਲਈ ਆਪਣੇ ਸੱਜਣ ਤੋਂ ਲਈ ਹੈ।
ਅੱਛਾ, ਉਹਨਾਂ ਤੋਂ ਲਈ ਹੈ, ਠੀਕ ਹੈ।
ਹਾਂਜੀ ਹਾਂਜੀ, ਸੂਈ ਆਪਣੇ ਘਰੇ ਆ ਗਈ ਉਹਦਾ।
ਸੂਈ ਆਪਣੇ ਘਰੇ ਹੈ, ਠੀਕ ਹੈ। ਇਹਦਾ ਬੱਚਾ ਜੀ?
ਹਾਂਜੀ ਹਾਂਜੀ। ਬੱਚਾ ਦਾ ਵੱਛਾ ਵੀਰ ਜੀ, ਉਹ ਮਰ ਗਿਆ।
ਅੱਛਾ, ਉਹ ਮਰ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ।
ਬੱਚਾ ਸੀ ਹੈ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਇਹ 12 ਫਰਵਰੀ ਨੂੰ ਸੂਈ ਆ।
ਅੱਛਾ ਜੀ। ਤੇ ਇਹ ਮੱਝ ਦੀ ਟੀਕੇ ਤੋਂ ਗੱਭਣ ਹੈ ਕਿ ਸਾਨ ਤੋਂ?
ਹਾਂਜੀ। ਨਹੀਂ, ਇਹ ਵੀਰ ਜੀ ਸਾਹਨ ਤੋਂ ਗੱਭਣ।
ਅੱਛਾ, ਪਹਿਲਾਂ ਟੀਕੇ ਭਰਵਾਏ ਆ।
ਇਹ ਡਾਕਟਰਾਂ ਵੀਰਾਂ ਤੋਂ ਟੀਕੇ ਭਰਾਏ ਆ, ਚਲੋ ਨਹੀਂ ਰਹੀ।
ਹਾਂਜੀ, ਅੱਛਾ ਜੀ,
ਦੋ ਤਿੰਨ ਵਾਰਾਂ ਚੰਗੇ ਚੰਗੇ ਸੀਮਨ ਰਖਾਏ ਸੀ।
ਵਧੀਆ ਭਰਾਏ, ਠੀਕ ਹੈ।
ਹਾਂਜੀ, ਮੁੜ ਕੇ ਮੈਂ ਵੀ ਜੀ ਤਾਂ ਗਿਆ, ਚਲੋ ਇਹ ਮੁੜ ਕੇ ਟਾਈਮ ਜ਼ਿਆਦਾ ਹੁੰਦਾ ਜਾਂਦਾ ਸੀ ਤੇ ਮੁੜ ਕੇ ਫਿਰ ਦੁੱਧੋਂ ਭੱਜ ਜਾਣਾ ਸੀ।
ਟਾਈਮ ਜ਼ਿਆਦਾ ਹੁੰਦਾ ਸੀ, ਹਾਂ। ਤੇ ਹੀਟ ਤੇ ਪ੍ਰੋਪਰ ਆਉਂਦੀ ਸੀ, ਫਿਰ ਵੀ ਨਹੀਂ ਰਹੀ?
ਪਰ ਵੀਰ ਜੀ ਪ੍ਰੋਪਰ ਆਉਂਦੀ, ਫਿਰ ਵੀ ਨਹੀਂ ਲਈ।
ਅੱਛਾ, ਫਿਰ ਵੀ ਨਹੀਂ ਰਹੀ ਹੈ।
ਹਾਂਜੀ ਹਾਂਜੀ, ਸਾਹਨ ਤੋਂ ਬਣਾਈ।
ਮੰਨ ਲਓ ਸਾਹਨ ਤੋਂ ਬਣਵਾਈ ਆ ਹੁਣ, ਤੇ ਹੁਣ ਤਾਂ ਗੱਭਣ ਹੀ ਆ, ਚੈੱਕ ਕਰਤੀ ਆ, ਠੀਕ ਹੈ ਜੀ। ਤੇ ਕਈ ਵਾਰੀ ਇਹ ਵੀ ਦਿੱਕਤ ਹੋ ਜਾਂਦੀ ਹੈ ਜੀ ਪਸ਼ੂ ਸਾਹਨ ਤੋਂ ਹੀ ਰਹਿੰਦਾ, ਪਰ ਮੇਰੇ ਹਿਸਾਬ ਨਾਲ ਕਈ ਵਾਰੀ ਐਡੀ ਗੱਲ ਨਹੀਂ ਹੁੰਦੀ ਗੀ। ਚਲੋ ਕਈ ਵਾਰੀ AI ਦਾ ਟਾਈਮ ਉਹੋ ਜਿਹਾ ਹੋ ਜਾਂਦਾ ਜਾਂ ਟੀਕਾ ਨਹੀਂ ਟਾਈਮ ਤੇ ਭਰਿਆ ਜਾਂਦਾ ਜਾਂ ਕੋਈ ਜਿਵੇਂ ਮਰਜ਼ੀ ਰੱਖ ਲਓ ਜੀ, ਹੋ ਜਾਂਦੀ ਹੈ ਕੋਈ ਚੀਜ਼। ਤੇ ਪਰ ਦੋ ਤਿੰਨ ਵਾਰੀ ਬਾਈ ਕਹਿੰਦਾ ਇਹ ਵੀ ਮੱਝ ਆਪਣੀ ਰਹੀ ਨਹੀਂ ਸੀਗੀ। ਤੇ ਮਾਹੌਲ ਬਾਈ ਦੇ ਪੂਰਾ ਵਧੀਆ ਜੀ, ਕੋਈ ਐ ਨਹੀਂ ਕਿ ਚਾਦਰਾਂ ਤਾਂ ਚਲੋ ਪਾਈਆਂ ਵੀ ਐ, ਵਧੀਆ ਸਿਸਟਮ ਹੈ, ਖੇਤ 'ਚ ਘਰ ਆ ਬਾਈ ਦਾ ਤੇ ਸੰਭਾਲ ਵੀ ਹੈਗੀ ਆ ਪਸ਼ੂਆਂ ਦੀ। ਚਲੋ ਜੇ ਆਪਾਂ ਕੁਝ ਦੱਸ ਕੇ ਜਾਂਦੇ ਆ, ਕਈ ਚੀਜ਼ਾਂ ਦਾ ਬਾਈ ਨੂੰ ਨਹੀਂ ਪਤਾ। ਇੱਕ ਝੋਟੀ ਆ ਜੀ, ਆ ਬੰਨ ਵਾਲੀ ਆ, ਆ ਝੋਟੀ ਬਸ ਨੇੜੇ ਹੀ ਆ ਬੰਨ ਦੇ, ਤੇ ਚੰਗੀ ਝੋਟੀ ਆ ਪੂਰੀ। ਇਹ ਵੀ ਘਰ ਦੀ ਆ ਬਾਈ?
ਨਹੀਂ ਵੀਰ ਜੀ, ਇਹ ਆਪਣੀ ਮੱਝ ਲਈ ਸੀ ਆਪਾਂ ਤੋਕੜ ਗੱਭਣ।
ਅੱਛਾ ਜੀ,
ਹਾਂਜੀ, ਮੱਝ ਚੰਗੀ ਹੈ, 16 17 ਕਿਲੋ ਵਾਲੀ ਦੀ ਮਾਂ ਦੀ ਆ ਇਹ।
ਅੱਛਾ ਉਹਦੀ ਹੈ ਜੀ।
ਹਾਂ, ਇਹ ਉਹਦਾ ਚਲੋ ਦੱਸਿਆ ਤੇ ਉਹਨੇ ਉਹ ਐਲ ਜਿਹੜਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਰਾਣੇ ਬੁੱਲ ਦੀ ਹੈ।
ਹਾਂਜੀ ਹਾਂਜੀ, ਕਿਹੜੇ ਦੀ?
ਰਾਣੇ ਬੁੱਲ ਦੀ।
ਰਾਣੇ ਬੁੱਲ ਦੀ, ਠੀਕ ਆ, ਲక్ష్ਮੀ ਡੇਅਰੀ ਫਾਰਮ ਦੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਥੋੜਾ ਜਿਹਾ ਮੱਥੇ ਦੇ ਵੱਲ ਆਈ ਹੈ ਨਾ ਇਹ, ਜਾਂ ਤਾਂ ਮੱਝ ਦੇ ਵੀ ਹੋਊਗਾ ਜੀ ਫਿਰ।
ਹਾਂਜੀ ਹਾਂਜੀ, ਮੱਥੇ 'ਚ ਹੈਗਾ।
ਨਹੀਂ ਵੀਰ ਜੀ, ਮੱਝ ਦੇ ਨਹੀਂ ਹੈਗਾ।
ਮੱਝ ਦੇ ਹੈ ਨਹੀਂ ਸੀ?
ਨਹੀਂ, ਮੱਝ ਦੇ ਨਹੀਂ ਹੈਗਾ। ਤਾਈਓ ਵੀਰ ਜੀ ਚਲੋ ਸੇਵਾ ਕਰਨ ਚਲੋ ਚੰਗੀ ਬਣ ਜੂਗੀ।
ਹਾਂ ਚਲੋ। ਹਾਂ, ਨਹੀਂ ਚੰਗੀ ਹੈ ਝੋਟੀ, ਪੂਰੀ ਵਧੀਆ ਜੀ, ਕੋਈ ਚੱਕਰ ਨਹੀਂ ਗਾ ਝੋਟੀ।
ਹਾਂਜੀ ਹਾਂਜੀ।
ਉਮਰ ਕਿੰਨੀ ਹੋ ਗਈ ਜੀ ਇਹਦੀ?
ਉਮਰ ਵੀਰ ਜੀ ਦੋਵਾਂ ਸਾਲਾਂ ਡੇਢ ਕੁ ਦੇ ਲਾਗੇ ਬੰਨੇ ਹੁੰਦੀ ਆ।
ਇਹਨੂੰ ਕੀ ਕੀ ਪਾ ਰਹੇ ਆ ਜੀ?
ਇਹਨੂੰ ਤੁਸੀਂ ਵੀਰ ਜੀ ਦੱਸਿਆ ਹੈ ਡਾਈਟਮਨ ਪੀ ਤੇ ਉਹ BIT ਇਹਦਾ TM8।
ਹਾਂਜੀ। ਹਾਂ, ਬਾਇਓਟੀਐਮ 8 ਮਿਲ ਗਿਆ ਸੀ ਇਧਰੋਂ ਜੀ?
ਬਾਇਓ TM8। ਹਾਂਜੀ, ਮਿਲ ਗਿਆ ਵੀਰ ਜੀ। ਉਹ ਪਾਉਂਦੇ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਉਹਦੇ ਨਾਲ ਫਰਕ ਪਿਆ ਜੀ ਇਹਦੇ ਨਾਲ ਜਿਹੜਾ ਆਪਾਂ ਪਾਇਆ ਸੀ ਡਾਈਟਮੈਨ ਪੀ?
ਹਾਂਜੀ ਹਾਂਜੀ ਵੀਰ ਜੀ, ਫਰਕ ਪਿਆ ਉਹਦੇ ਨਾਲ।
ਵੇਟ 'ਚ ਫਰਕ ਪਿਆ ਹਨਾ?
ਹਾਂਜੀ ਹਾਂਜੀ ਬਾਬਾ।
ਹਾਂ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਜੀ। ਧੰਨਵਾਦ।